ਵਾਲਾ ਚੌਂਕ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਪੰਜਾਬ ਰੋਡਵੇਜ਼ ਦੀ ਬੱਸ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੇ ਜਦੋਂ ਆ ਰਿਹਾ ਸੀ ਤਾਂ ਅ, ਬੱਸ ਨੇ ਟੱਕਰ ਮਾਰ ਦਿੱਤੀ ਮੋਟਰਸਾਈਕਲ ਨੂੰ ਤੇ ਮੋਟਰਸਾਈਕਲ ਤੇ ਪਤੀ ਪਤਨੀ ਤੇ ਉਹਨਾਂ ਦਾ ਇੱਕ ਭਤੀਜਾ ਸਵਾਰ ਸੀ, ਜਿਹੜੇ ਆਪਣੇ ਬੇਟੇ ਨੂੰ ਅ, ਸਕੂਲ ਦੇ ਹੋਸਟਲ ਚੋਂ ਮਿਲ ਕੇ ਤੇ ਵਾਪਸ ਆਪਣੇ ਘਰੇ ਜਾ ਰਹੇ ਸੀਗੇ। ਉਹ ਆਪਣੀ ਸਾਈਡ ਤੇ ਆ ਰਹੇ ਆ ਔਰ ਪੀੜਤ ਪਰਿਵਾਰ ਨੇ ਦੱਸਿਆ ਕਿ ਰੋਂਗ ਸਾਈਡ ਤੇ ਸਰਕਾਰੀ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਸੀ ਔਰ ਬੱਸ ਨੇ ਅ, ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਤੀ ਦੀ ਯਾਨੀ ਕਿ ਬੰਦੇ ਦੀ ਮੌਤ ਹੋ ਚੁੱਕੀ ਹੈ। ਉਸ ਦੀ ਪਤਨੀ ਤੇ ਭਤੀਜਾ ਜਿਹੜਾ ਆ ਸੀਰੀਅਸ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਇਲਾਜ ਦੇ ਵਾਸਤੇ ਹਸਪਤਾਲ ਦਾਖਲ ਕਰਵਾਇਆ। ਅ, ਜੋ ਮ੍ਰਿਤਕ ਹੈ ਉਸ ਦਾ ਨਾਮ ਅਸ਼ੋਕ ਕੁਮਾਰ ਧਵਨ ਹੈਗਾ। ਉਹ ਆਪਣੇ ਬੇਟੇ ਨੂੰ ਮਿਲ ਕੇ ਸਕੂਲ ਹੋਸਟਲ ਤੋਂ ਵਾਪਸ ਆਪਣੇ ਘਰੇ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ। ਤਾਂ ਇੱਥੇ ਪਰਿਵਾਰ ਵਾਲਿਆਂ ਨੇ ਇਲਜ਼ਾਮ ਲਗਾਇਆ ਹੈ ਕਿ ਇਹ ਗਲਤੀ ਸਾਰੀ ਪੰਜਾਬ ਰੋਡਵੇਜ਼ ਦੇ ਅ, ਬੱਸ ਦੇ ਡਰਾਈਵਰ ਦੀ ਹੈ, ਜਿਹੜਾ ਰੋਂਗ ਸਾਈਡ ਬੱਸ ਨੂੰ ਲੈ ਕੇ ਆ ਰਿਹਾ ਸੀਗਾ ਔਰ ਰੋਂਗ ਸਾਈਡ ਤੇ ਆਣ ਕੇ ਉਸਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਹੈ। ਸੋ ਟੱਕਰ ਜਦੋਂ ਮਾਰੀ ਤਾਂ ਟੱਕਰ ਤੇਜ਼ ਵੱਜ ਗਈ, ਜਿਸ ਤੋਂ ਬਾਅਦ ਜੋ ਮੋਟਰਸਾਈਕਲ ਚਾਲਕ ਸੀਗਾ, ਅ, ਜਿਹਦਾ ਨਾਮ ਅਸ਼ੋਕ ਕੁਮਾਰ ਧਵਨ ਹੈ, ਆਪਣੇ ਬੇਟੇ ਨੂੰ ਹੋਸਟਲ ਚੋਂ ਮਿਲ ਕੇ ਆਪਣੇ ਵਾਪਸ ਘਰੇ ਜਾ ਰਿਹਾ ਸੀ। ਉਸ ਦੇ ਨਾਲ ਉਹਦੀ ਪਤਨੀ ਸਵਾਰ ਸੀ ਤੇ ਨਾਲ ਉਹਨਾਂ ਦਾ ਭਤੀਜਾ ਸਵਾਰ ਸੀਗਾ। ਤਾਂ ਬੰਦੇ ਦੀ ਤਾਂ ਮੌਕੇ ਤੇ ਮੌਤ ਹੋ ਗਈ ਕਿਉਂਕਿ ਟੱਕਰ ਬਹੁਤ ਜ਼ਬਰਦਸਤ ਹੋਈ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟੱਕਰ ਦੇ ਵਿੱਚ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ ਤੇ ਉਸ ਦੀ ਪਤਨੀ ਤੇ ਭਤੀਜਾ ਜੋ ਹੈ ਉਹ ਸੀਰੀਅਸ ਦੱਸੇ ਜਾ ਰਹੇ ਹੈ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਹੁਣ ਪੀੜਤ ਪਰਿਵਾਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਗਲਤੀ ਡਰਾਈਵਰ ਦੀ ਹੈ, ਜਿਹੜਾ ਰੋਂਗ ਸਾਈਡ ਤੇ ਬੱਸ ਲੈ ਕੇ ਆ ਰਿਹਾ ਸੀਗਾ ਔਰ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਹੋਣੀ ਚਾਹੀਦੀ ਹੈ। ਸੋ ਅਸੀਂ ਗੱਲਬਾਤ ਵੀ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਤਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਕਿ ਅ, ਕੀ ਪੂਰਾ ਮਾਮਲਾ ਹੈ, ਕੀ ਪਰਿਵਾਰ ਮੰਗ ਕਰ ਰਿਹਾ।
ਤੇ ਉਹ ਫਿਰੋਜ਼ਪੁਰ ਤੋਂ ਆ ਰਹੇ ਸੀ ਆਪਦੇ ਬੇਟੇ ਨੂੰ ਮਿਲ ਕੇ ਤੇ ਆਪਦੇ ਸਹੀ ਸਾਈਡ ਤੇ ਜਾ ਰਹੇ ਸੀਗੇ ਤੇ ਉਧਰੋਂ ਸਰਕਾਰੀ ਬੱਸ ਆਈ, ਉਹ ਆ ਕੇ ਤੇ ਉੱਪਰ ਚੜ੍ਹ ਗਈ ਇਹਨਾਂ ਦੇ ਤੇ ਮੌਕੇ ਤੇ, ਹਾਂ, ਰੋਂਗ ਸਾਈਡ ਤੇ। ਮੌਕੇ ਤੇ ਵੱਡੇ ਭਰਾ ਦੀ ਡੈਥ ਹੋ ਗਈ, ਭਾਬੀ ਸੀਰੀਅਸ ਨੇ, ਉਹਨਾਂ ਦਾ ਬਚਣਾ ਮੁਸ਼ਕਲ ਹੈ। ਛੋਟਾ ਭਤੀਜਾ ਸੀ, ਉਹਦੇ ਕਾਫੀ ਸੱਟਾਂ ਲੱਗੀਆਂ ਨੇ ਤੇ ਬਸ ਦਰਖਾਸਤ ਹੈ ਕਿ ਸਖਤ ਸਖਤ ਕਾਰਵਾਈ ਹੋਏ ਤੇ ਜੋ ਵੀ ਆਪਦਾ ਸਹਾਇਤਾ ਹੋ ਸਕਦੀ ਹੈ ਸਰਕਾਰ ਥੋੜ੍ਹੀ ਕਰੇ।
ਕਿੰਨੇ ਜਣੇ ਸਵਾਰ ਸੀ, ਕਿਸ ਚੀਜ਼ ਤੇ ਸੀ ਇਹ?
ਮੋਟਰਸਾਈਕਲ ਤੇ ਸੀ ਆ ਰਹੇ।
ਕਿਸ ਤੋਂ ਕਿੱਧਰੋਂ ਆ ਰਹੀ ਸੀ?
ਇਹ ਫਿਰੋਜ਼ਪੁਰ ਤੋਂ ਆ ਰਹੇ ਸੀ, ਫਿਰੋਜ਼ਪੁਰ ਤੋਂ ਆ ਰਹੇ ਸੀਗੇ, ਬੱਚਾ ਆਪਦੇ ਬੇਟੇ ਨੂੰ ਮਿਲ ਕੇ ਤੇ ਮਮਦੋਟ ਵਾਪਸ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਕਿਲੇ ਵਾਲੇ ਮੋੜ ਤੇ ਫਿਰੋਜ਼ਪੁਰ ਦੇ ਕੋਲ ਉੱਥੇ ਐਕਸੀਡੈਂਟ। ਤੇ ਉਹ ਫਿਰੋਜ਼ਪੁਰ ਤੋਂ ਆ ਰਹੇ ਸੀ ਆਪਦੇ ਬੇਟੇ ਨੂੰ ਮਿਲ ਕੇ ਤੇ।